ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਬਠਿੰਡੇ ਜ਼ਿਲ੍ਹੇ ਦੇ ਆਖਰੀ ਪਿੰਡ ਕੋਰ ਸਿੰਘ ਵਾਲੇ ਦੇ ਵਿੱਚ, ਤੇ ਕੋਰ ਸਿੰਘ ਵਾਲਾ ਬਠਿੰਡੇ ਜ਼ਿਲ੍ਹੇ ਦਾ ਆਖਰੀ ਪਿੰਡ ਆ। ਇਹਦੋਂ ਅਗਾਂਹ ਰੌਂਤਾ ਪਿੰਡ ਰਹਿ ਜਾਂਦਾ, ਉਹ ਮੋਗੇ ਜ਼ਿਲ੍ਹੇ ਦਾ ਪਿੰਡ ਆ ਜਾਂਦਾ ਵਾ ਮਿੱਤਰੋ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਘਰੇਲੂ ਪਰਿਵਾਰ ਆ ਤੇ ਬਾਈ ਹੁਣਾਂ ਦੇ ਕੋਲ ਇੱਕ ਪਹਿਲਾ ਸੂਆ ਝੋਟੀ ਵਿਕਾਊ ਆ। ਬਹੁਤ ਸੋਹਣੀ ਜਿਹੜੀ ਪਹਿਲਣ ਝੋਟੀ ਵਿਕਾਊ ਆ ਮਿੱਤਰੋ, ਸੂਈ ਆ ਤਾਜੀ ਬਿਲਕੁਲ, ਅੱਜ ਹੀ ਇਹਨੇ ਬੱਚੇ ਨੂੰ ਜਨਮ ਦਿੱਤਾ ਵਾ। ਬੜੀ ਚੰਗੀ ਬਰੀਕੀ ਤੇ ਬੜੇ ਚੰਗੇ ਅਡਰ ਦੀ ਕੁਆਲਿਟੀ ਦੇ ਵਿੱਚ ਕਰਮਾਂ ਵਾਲੀ ਤਿਆਰ ਹੋਈ ਆ। ਉਹ ਕਰਦੇ ਬਾਈ ਨਾਲ ਗੱਲਬਾਤ। ਵੱਡੀ ਖੁਸ਼ਖਬਰੀ ਇਹ ਆ, ਇਹਦੇ ਮਗਰ ਜਿਹੜੀ ਕੱਟੀ ਆ ਮਿੱਤਰੋ, ਉਹ ਬਲੀ ਬੱਧਨੀ ਵਾਲੇ ਸਾਹਣ ਦੀ ਆ। ਜਦੋਂ ਬਲੀ ਦੀ ਕੱਟੀ ਆ ਜਾਵੇ ਨਾ ਮਿੱਤਰੋ, ਤੇ ਸਹੀ ਪੁੱਛੋ ਮਾਲਕ ਨੂੰ ਤਾਂ ਚਾਅ ਚੜ੍ਹਨਾ ਹੀ ਚੜ੍ਹਨਾ, ਨਾਲ ਦੇ ਚਾਰ ਪੰਜ ਗੁਆਂਢੀਆਂ ਨੂੰ ਵੀ ਚਾਅ ਚੜ੍ਹ ਜਾਂਦਾ ਵੀ ਸਾਡੇ ਇਲਾਕੇ ਦੇ ਵਿੱਚ ਬਲੀ ਬੱਧਨੀ ਵਾਲੇ ਦੀ ਕੱਟੀ ਆਈ ਆ। ਉਹ ਕਰਦੇ ਗੱਲਬਾਤ ਬਾਈ ਦੇ ਨਾਲ, ਸਾਰੀ ਜਾਣਕਾਰੀ ਲੈਣੇ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਚਾਲ ਆ ਬਾਈ?
ਠੀਕ ਆ ਬਾਈ, ਵਧੀਆ।
ਸਿਹਤਾਂ ਤੇ ਪਰਿਵਾਰ?
ਵਧੀਆ ਵਧੀਆ ਬਾਈ, ਸਭ ਠੀਕ ਠਾਕ।
ਚਲੋ ਸ਼ੁਕਰ ਆ ਬਾਈ। ਇਸ ਨਾਮ ਦੱਸ ਦਈਏ ਕਿਹੜਾ ਦੀ ਵੀਰੇ ਆਪਣਾ ਬਾਈ?
ਆਪਣਾ ਮੇਰਾ ਨਾਮ ਬਾਗਾ ਸਿੰਘ ਆ ਬਾਈ।
ਬਾਗਾ ਸਿੰਘ।
ਹਾਂਜੀ।
ਬਾਗੇ ਬਾਈ, ਘਰ ਆਪਣਾ ਬਾਹਰ ਖੇਤ ਆ ਹਨਾ?
ਹਾਂਜੀ ਹਾਂਜੀ ਹਾਂਜੀ।
ਇਹ ਸਕੂਲ ਦੇ ਮੂਹਰ ਦੀ ਲੰਘ ਕੇ ਸਿੱਧਾ ਤੁਰਿਆ ਹੋਵੇ ਹਨਾ,
ਹਾਂ, ਇਧਰੋਂ ਸ਼ਮਸ਼ਾਨ ਘਾਟ ਕੋਲੋਂ ਮੁੜ ਕੇ ਬਸ ਖੇਤ 'ਚ ਸਿੱਧਾ ਆਪਣੇ ਆ ਜਾਈਦਾ ਘਰੇ।
ਬਸ ਸ਼ਮਸ਼ਾਨ ਘਾਟ ਕੋਲ ਮੁੜ ਕੇ। ਠੀਕ ਆ।
ਹਾਂ
ਅੱਛਾ ਬਾਗੇ ਬਾਈ, ਜਿਹੜੀ ਆਪਾਂ ਪਹਿਲਾਂ ਝੋਟੀ ਦੀ ਵੀਡੀਓ ਪਾਈ ਹੋਵੇਗੀ ਬਾਈ?
ਹਾਂ, ਬਹੁਤ ਵਧੀਆ ਵਿਕੀ ਬਾਈ।
ਠੀਕ ਹੈ ਵੀਰੇ, ਠੀਕ ਹੈ ਬਾਈ।
ਹਾਂ,
ਅੱਛਾ, ਅੱਜ ਜਿਹੜੀ ਝੋਟੀ ਆ ਵੀ ਪਹਿਲਣੀ ਆ ਬਾਈ?
ਪਹਿਲਣ ਪਹਿਲਣ ਬਾਈ।
ਠੀਕ ਹੈ। ਕਦੋਂ ਕੁ ਸੂਈ ਹੈ ਵੀਰੇ ਇਹ?
ਇਹ ਬਾਈ ਰਾਤ ਸੂਈ ਆ 10:30 ਵਜੇ।
ਜੇਰ ਜੂਰ ਪਾਤੀ ਇਹਨੇ?
ਜੇਰ ਪੈ ਗਈ, ਜੇਰ ਵੀ ਹਜੇ ਆਪਾਂ ਨੱਪੀ ਨਹੀਂ ਇਹਦੀ, ਉਹ ਪਈ ਆ ਜੇਰ ਵੀ।
ਠੀਕ ਹੈ, ਠੀਕ ਹੈ ਵੀਰੇ, ਉਹ ਆਪਾਂ ਚਲੋ ਪਈ ਰਹਿੰਦੇ, ਕੋਈ ਚੱਕਰ ਨਹੀਂ।
ਹਾਂ ਹਾਂ।
ਅੱਛਾ, ਕੱਟੀ ਕਿਹੜੀ ਦੀ ਦੇਖੀ?
ਕੱਟੀ ਬਈ ਇਹ ਬਲੀ ਬੱਧਨੀ ਦੀ, ਆਪਣਾ ਸਾਰਾ ਰਿਕਾਰਡ ਲਿਖਿਆ ਪਿਆ ਇਹਦੇ ਕਿਹੜੇ ਦਿਨ ਟੀਕਾ ਭਰਵਾਇਆ ਸੀ।
ਠੀਕ ਹੈ, ਕੱਟੀ ਬੜੀ ਫਿੱਟ ਨੈਟ ਪੈਦਾ ਹੋਈ ਆ ਯਾਰ ਹਨਾ, ਦੇਖਦੀ ਹਨਾ ਬੱਚਾ ਕਿੱਡਾ ਨਿਕਲ ਹੁਣ।
ਹਾਂ
ਆਹ ਕੱਟੀ ਨੂੰ ਖੁਰਾਕ ਮਿਲ ਜੇ ਬਾਈ, ਕਿਉਂ ਨਾ ਦਿਨਾਂ 'ਚ ਆਊਗੀ ਹਨਾ।
ਹਾਂ ਹਾਂ।
ਅੱਛਾ ਬਾਈ, ਆਪ ਵੀ ਝੋਟੀ ਕੇ ਚੰਗੇ ਘਰਾਣੇ ਟਿਕਾਣੇ ਦੀ ਲੱਗਦੀ ਮੈਨੂੰ, ਘਰ ਦੀ ਕੱਟੀ ਆ।
ਆ ਬਈ ਵਧੀਆ ਆਪਣੀ ਘਰ ਦੀ ਕੱਟੀ ਆ ਇਹ। ਹਾਂ,
ਇਹਦੀ ਮਾਂ ਦਾ ਦੁੱਧ ਕਿੰਨਾ?
ਮਾਂ ਦਾ ਬਈ 13-14 ਲੀਟਰ ਆਪਣੇ ਕੋਲੇ ਦਿੱਤਾ ਉਹਦੀ ਮਾਂ ਨੇ।
ਤੇ ਮੈਨੂੰ ਲੱਗਦਾ ਝੋਟੀ ਨਹੀਂ ਪਹਿਲੇ ਸੂਈ 14 ਕਿਲੋ ਦੁੱਧ ਦੇ ਜਾਂਦੇ ਵਿਚਾਰੀ।
ਹਾਂ ਬਈ, ਇੰਨਾ ਦੇਣਾ ਚਾਹੀਦਾ ਵੈਸੇ, ਜਿਵੇਂ ਮੰਨ ਲਾ ਵੀ ਊਂ ਲਿੱਸੀ ਤਾਂ ਹੈਗੀ ਆ। ਹਾਂ, ਊਂ ਥਣ ਲੇਵਾ ਪੂਰਾ ਵਧੀਆ।
ਚੰਗੀ ਆ ਥੱਲੋਂ ਹਨਾ, ਆਰਡਰ ਬਹੁਤ ਫਿੱਟ ਕੀਤਾ।
ਹਾਂ ਹਾਂ, ਪੂਰਾ ਵਧੀਆ ਬਈ। ਹਾਂ ਬਈ, ਕੋਈ ਵੀ ਮੰਨ ਲਓ ਪੂਰਾ ਵਧੀਆ ਲੇਵਾ, ਕੋਈ ਵੀ ਚੱਕਰ ਹੈ ਨਹੀਂਗਾ ਵੀ ਆਪਾਂ ਜੇ ਕਹਿ ਦਈਏ ਕੋਈ।
ਥੱਲੋਂ ਤਾਂ ਭਲਵਾਨਾਂ ਵਾਲੀ ਆ ਕਰਮ ਵਾਲੀ ਆ।
ਹਾਂ ਹਾਂ ਹਾਂ
ਅੱਛਾ ਬਾਈ, ਇਹ ਫਿਰ ਦਿਨ ਵੀ ਮੈਂ ਸੁਣਿਆ ਘੱਟ ਸੂਪੀ 5-7 ਨਾ?
ਹਾਂ, ਘੱਟ ਸੂਪੀ ਬਈ,
ਵੀ ਗਿਣਤੀ ਵਾਲੇ ਦਿਨਾਂ ਤੋਂ 7 ਦਿਨ ਘੱਟ ਸੀ ਕਿ ਕਿੰਨੇ ਕਹਿੰਦੇ ਸੀ?
6-7 ਦਿਨ ਪਹਿਲਾਂ ਸੂਪੀ।
6-7 ਦਿਨ।
ਹਾਂ
ਠੀਕ ਹੈ ਬਾਈ। ਤੇ ਚੋਲੀ ਬਾਈ ਧਾਰਾ ਧੁਰਾ ਕੱਢ ਲਈਆਂ
ਹਾਂ, ਸੁਬਾਹ ਮਾਰ ਰਹੀਆਂ ਧਾਰਾਂ ਬਈ, ਕੱਟੀ ਨੂੰ ਪਿਆਤਾ ਸੀਗਾ ਹੁਣ ਸ਼ਾਮ।
ਔਲ ਤਾਂ ਨਹੀਂ ਕਰਦੀ ਬਾਈ?
ਹੈ ਨਹੀਂ, ਹਜੇ ਤਾਂ ਬਈ ਕੁਝ ਨਹੀਂ ਕਰਿਆ ਸੁਬਾਹ ਤਾਂ।
ਮਾੜਾ ਲਾਈ ਬੱਚਾ ਬਾਈ, ਮਾਰਦੀ ਹੈ ਧਾਰਾ ਦੋ ਦੋ ਮਾਰੀ ਬਾਈ। ਲੈ ਮਿੱਤਰੋ, ਕੱਟੀ ਥੋੜੀ ਜਿਹੀ ਉੱਪਰੇ ਥਾਂ ਬੰਨੀ ਹੋਈ, ਇਸ ਕਰਕੇ ਬਾਪੂ ਵੇਲਾ ਮਾਰੀ ਜਾਂਦਾ ਧਾਰਾ, ਉਵੇਂ ਨਹੀਂ ਕੋਈ ਚੱਕਰ ਹੈਗੀ। ਕਰਮ ਵਾਲੀ ਨੂੰ ਚੋਣ ਚਾਣ ਬਹੁਤ ਚੰਗਾ ਲੱਗਾ ਹੋਇਆ ਬਈ। ਆਹ ਵੇਖੋ ਬਾਪੂ ਮਾਰਦਾ ਧਾਰਾ ਹੁਣ। ਮਾੜੀ ਮੋਟੀ ਜਿਹੀ ਔਲ ਸੌਲੀ ਆ ਤੇ 19 ਕੀ ਇੰਨੀ ਕੁ ਤਾਂ ਪਹਿਲਣ ਕੱਟੀ ਨੇ ਮੈਂ ਨਾ ਬਾਹਲੀ ਸੀਲ ਆ ਯਾਰ, ਜਿਵੇਂ ਪਹਿਲਾਂ ਵਿਚਾਰੀ ਨਹੀਂ ਯਾਰ, ਆਹ ਕੱਟੀ ਆ, ਇਹਨੂੰ ਕਹਿੰਦੇ ਆ ਰਵਾ, ਇਹਨੂੰ ਕਹਿੰਦੇ ਆ ਘਰਾਣਾ। ਅਡਰ ਦੀ ਕੁਆਲਿਟੀ, ਚੋਣ ਦੀ, ਬਾਪੂ ਨੂੰ ਵੀ ਇਹ ਚੋਣੀ ਨਹੀਂ ਆਉਂਦੀ ਲੱਗਦਾ ਮੈਨੂੰ।
ਹਾਂ, ਹੱਥ ਨਹੀਂ ਨੱਪਿਆ ਜਾਂਦਾ।
ਹਾਂ, ਚੱਲ ਕੋਈ ਨਹੀਂ ਬਾਪੂ, ਫਿਰ ਵੀ ਬਾਪੂ ਨੇ ਧਾਰਾਂ ਮਾਰਤੀਆਂ, ਸ਼ਾਬਾਸ਼ ਏ ਬਾਪੂ, ਜਿਉਂਦਾ ਰਹਿ। ਅੱਛਾ ਵੀਰੇ ਬਾਗੇ ਬਾਈ, ਹੁਣੇ ਵੇਚਣੀ ਆਪਾਂ ਹਨਾ?
ਹਾਂ ਬਾਈ।
ਕੀ ਰੇਟ ਰੱਖਾਂਗੇ ਬਾਈ ਇਹਦਾ?
ਬਾਈ ਫੋਨ ਤੇ ਕਰ ਲਾਂਗੇ ਰੇਟ ਤਾਂ।
ਫੋਨ ਤੇ ਰੇਟ ਜਾਇਜ਼ ਹੀ ਹੋਊਗਾ?
ਹਾਂ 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 ਬਾਈ, ਜਾਇਜ਼ ਰੇਟ।
ਜਾਇਜ਼ ਹੀ ਹੋਊਗਾ ਨਾ?
ਹਾਂ ਹਾਂ ਹਾਂ।
ਠੀਕ ਹੈ ਬਾਈ, ਤੋਰੀਂ ਬਾਗੇ ਬਾਈ ਕੱਟੀ ਬਾਹਰ ਨੂੰ ਕੱਟੀ ਨੂੰ ਬਾਈ। ਕੱਟੀ ਚੁੰਘ ਚੱਲੀ ਆ ਵੇਲਾ, ਕੱਟੀ ਨੂੰ ਚੁੰਘਾਈ ਜਾਂਦੀ ਮਿੱਤਰੋ ਕਰਮ ਵਾਲੀ। ਪਹਿਲਣ ਝੋਟੀ ਆ, ਨਹੀਂ ਤਾਂ ਲੱਤਾਂ ਮਾਰਦੀਆਂ ਭਰਾਵੋ ਕਈ ਤਾਂ। ਇਹ ਕੋਈ ਬੱਚੇ ਬੁੱਚੇ ਤੇ ਓਕੇ ਆ ਜਮਾਂ 100 ਦੀ 100। ਤੁਹਾਨੂੰ ਤਾਂ ਹੀ ਵਿਖਾਇਆ ਬੱਚਾ ਲਵਾ ਕੇ, ਮੈਂ ਕਿਹਾ ਵੀ ਕਲੀਅਰ ਹੋ ਜੂ ਤੁਹਾਨੂੰ ਬਾਈ।
ਫਸ ਮਾਰੀ ਆ ਝੋਟੀ ਵਿਖਾ।
ਆਇਆ ਆਇਆ ਕਰਮ ਵਾਲੀਏ, ਆਇਆ ਪੁੱਤ ਆਇਆ, ਡਰਦੀ ਆ ਯਾਰ ਹਨਾ।
ਹਾਂ, ਕਿ ਬਾਹਰ ਨਹੀਂ ਕੱਢੀਆਂ ਘਰੋਂ।
ਬਾਈ ਇੱਧਰ। ਕੋਈ ਨਾ, ਰਹਿਣ ਦੇ, ਇਹਨੇ ਅੰਦਰ ਨੂੰ ਜਾਣਾ। ਉੱਥੇ ਬੰਨ੍ਹ ਦੀਂ ਵੀਰੇ, ਉੱਥੇ ਹੀ, ਉੱਥੇ ਜਿੱਥੇ ਖੜੀ। ਆ ਜਾ, ਆ ਜਾ। ਵੇਖੋ ਬਾਈ ਮਿੱਤਰੋ, ਐ ਨਾ ਓਕੇ ਦੀ ਰਿਪੋਰਟ ਝੋਟੀ ਜਮਾਂ ਬਾਈ। ਲੈ ਆਹ ਚੀਜ਼ ਆ ਨਾ ਜਿਹੜੀ ਬਾਈ ਮਿੱਤਰੋ, ਯਕੀਨ ਕਰਿਓ, ਹਰਿਆਣੇ ਜਾਨੇ ਜ਼ਰੂਰ ਆਪਾਂ, ਹਰਿਆਣੇ ਨੂੰ ਮਾੜਾ ਨਹੀਂ ਕਹਿੰਦੇ, ਪਰ ਆਹ ਪੰਜਾਬ ਦੇ ਆਪਣੇ ਭਰਾ ਬਾਗੇ ਬਾਈ ਇਹ ਵੀ ਮਿਹਨਤ ਕਰਦੇ ਆ ਬਾਈ, ਇਹ ਵੀ ਚੰਗੀਆਂ ਚੰਗੀਆਂ ਕੱਟੀਆਂ ਤਿਆਰ ਕਰ ਲੈਂਦੇ ਆ। ਇਹਨਾਂ ਨੂੰ ਵੀ ਯਾਰ 4 ਰੁਪਈਏ ਵਟੀਚਣੇ ਚਾਹੀਦੇ ਆ, ਸਵਾਦ ਤਾਂ ਆ ਦਿਨੇ ਮੱਖ ਨਹੀਂ। ਲੈ ਮਿੱਤਰੋ, ਬਹੁਤ ਸੀਲ ਤੇ ਸਾਊ ਤੇ ਸਲੱਗ ਕੱਟੀ, ਜਿਹੜਾ ਲੈ ਗਿਆ ਯਾਦ ਕਰੂਗਾ। ਦੁੱਧ ਚੋਣਾ ਤੁਸੀਂ ਸੇਵਾ ਦਾ, ਜਿਹਦਾ ਚੰਗੀ ਸੇਵਾ ਟਿਕਾ ਕੇ ਕਰ ਲੋਗੇ, ਮੇਰਾ ਮਨ ਕਹਿੰਦਾ, ਅਨੁਮਾਨ ਕਹਿੰਦਾ ਵੀ ਪਹਿਲਣ ਕੱਟੀ 14 ਕਿਲੋ ਦੁੱਧ ਦੇ ਦੂਗੀ। ਬਾਕੀ ਤੁਹਾਡਾ ਕੀ ਆਈਡੀਆ, ਤੁਸੀਂ ਕਮੈਂਟਾਂ ਦੇ ਵਿੱਚ ਰਾਏ ਜ਼ਰੂਰ ਦਿਓ ਜੀ। ਅੱਜ ਦੀ ਵੀਡੀਓ ਵਿੱਚ ਝੋਟੀ ਸੀਗੀ, ਪਿੰਡ ਜਿਹੜਾ ਕੋਰ ਸਿੰਘ ਵਾਲਾ, ਜ਼ਿਲ੍ਹੇ ਬਠਿੰਡੇ ਦੇ ਆਖਰੀ ਪਿੰਡ ਦੇ ਵਿੱਚੋਂ ਬਾਗੇ ਬਾਈ ਦੇ ਘਰੋਂ ਵੀਡੀਓ ਫਿਲਮਾਈ ਆ। ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਜੁੜੇ ਰਹੋ ਸਾਡੇ ਨਾਲ, ਜਲਦ ਮਿਲਦੇ ਰਵਾਂਗੇ ਕਿਸੇ ਨਵੀਂ ਵੀਡੀਓ ਦੇ ਨਾਲ। ਕੈਮਰਾਮੈਨ ਗਿੱਲ ਦੇ ਨਾਲ।